ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਚਮਕੌਰ ਸਾਹਿਬ ਦੀ ਜੰਗ ਹੋਈ, ਵੱਡੇ sahibzade ਸ਼ਹੀਦ ਹੋਏ, sarhind ਵਿੱਚ ਛੋਟੇ sahibzade ਤੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ, ਅਨੇਕਾਂ ਹੋਰ ਸਿੰਘ ਵੀ ਸ਼ਹੀਦ ਹੋਏ। ਗੁਰੂ ਸਾਹਿਬ ਮਾਛੀਵਾੜੇ ਜਾਂਦੇ ਆ, ਜੋ ਕਿ ਉਸ ਵੇਲੇ ਇੱਕ ਜੰਗਲੀ ਇਲਾਕਾ ਸੀ। ਚਮਕੌਰ ਸਾਹਿਬ ਦੀ ਜੰਗ ਤੋਂ 4 ਮਹੀਨੇ ਬਾਅਦ ਅਪ੍ਰੈਲ ਦੇ ਅਖੀਰ ਵਿੱਚ ਗੁਰੂ ਸਾਹਿਬ ਜੀ ਜਾਂਦੇ ਆ ਮਾਲਵੇ ਵੱਲ। ਪੜਾਅ ਕਰਦੇ ਕਰਦੇ ਗੁਰੂ ਸਾਹਿਬ ਪਹੁੰਚਦੇ ਆ ਮੁਕਤਸਰ ਸਾਹਿਬ ਤੋਂ 30 ਕਿਲੋਮੀਟਰ ਦੂਰ ਪਿੰਡ ਰਾਮੇਆਣਾ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ। ਦੂਜੇ ਪਾਸੇ ਮਾਝੇ ਵਿੱਚ ਮਾਤਾ ਭਾਗ ਕੌਰ, ਜਿਨ੍ਹਾਂ ਨੂੰ ਮਾਈ ਭਾਗੋ ਕਿਹਾ ਜਾਂਦਾ, ਉਹਨਾਂ ਦੇ ਸਹੁਰਾ ਸਾਹਿਬ ਭਾਈ ਦੇਸਰਾਜ ਚੜ੍ਹਾਈ ਕਰ ਗਏ। ਉਹਨਾਂ ਦੇ ਭੋਗ ਤੇ ਪਿੰਡ ਝਬਾਲ ਵਿੱਚ ਮਾਝੇ ਦੇ ਸਾਰੇ ਸਿੰਘ ਇਕੱਠੇ ਹੋਏ। ਸਾਰੇ ਸਿੰਘਾਂ ਨੇ ਸਲਾਹ ਕੀਤੀ ਕਿ ਗੁਰੂ ਸਾਹਿਬ ਮਾਲਵੇ ਵੱਲ ਗਏ ਆ, ਉਹਨਾਂ ਨਾਲ ਕੋਈ ਸਲਾਹ ਮਸ਼ਵਰਾ ਕਰਨ ਸਾਰੇ ਸਿੰਘ ਚੱਲੀਏ। ਮਾਤਾ ਭਾਗ ਕੌਰ ਦਾ ਭਰਾ ਭਾਗ ਸਿੰਘ, ਦਲਬਾਰਾ ਸਿੰਘ, ਨਾਲ ਪੱਟੀ ਦੀ ਸੰਗਤ ਦੇ ਵਿੱਚ ਮਾਤਾ ਭਾਗ ਕੌਰ ਦਾ ਪਤੀ ਨਿਧਾਨ ਸਿੰਘ, ਉਹਨਾਂ ਦਾ ਛੋਟਾ ਭਰਾ ਸੁਲਤਾਨ ਸਿੰਘ ਤੇ ਮਾਤਾ ਭਾਗ ਕੌਰ ਵੀ ਨਾਲ ਆਏ। ਭਾਈ ਮਨੀ ਸਿੰਘ ਦੇ ਭਰਾ ਭਾਈ ਰਾਏ ਸਿੰਘ ਜੀ, ਉਹਨਾਂ ਦਾ ਪੁੱਤਰ ਭਾਈ ਸੀਤਲ ਸਿੰਘ ਤੇ ਭਤੀਜਾ ਭਾਈ ਮਹਾ ਸਿੰਘ। ਇਹ ਸਾਰੇ ਸਿੰਘ ਇਕੱਠੇ ਹੋ ਕੇ ਜਾਂਦੇ ਆ ਪਿੰਡ ਰਾਮੇਆਣੇ ਗੁਰੂ ਸਾਹਿਬ ਦੇ ਕੋਲ। ਭਾਈ ਭਾਗ ਸਿੰਘ ਝਬਾਲ ਗੁਰੂ ਸਾਹਿਬ ਨੂੰ ਕਹਿਣ ਲੱਗੇ ਕਿ ਮੇਰੀ ਲਾਹੌਰ ਦੇ ਨਵਾਬ ਨਾਲ ਚੰਗੀ ਬਣਦੀ ਆ, ਲਾਹੌਰ ਦੇ ਨਵਾਬ ਨੂੰ ਵਿੱਚ ਪਾ ਕੇ ਹਕੂਮਤ ਨਾਲ ਤੁਹਾਡਾ ਸਮਝੌਤਾ ਕਰਾ ਦਿੰਦੇ ਆ। ਭਾਗ ਸਿੰਘ ਨੇ ਜਦੋਂ ਇੰਨੀ ਗੱਲ ਕਹੀ ਤਾਂ ਗੁਰੂ ਸਾਹਿਬ ਨੇ ਅੱਖਾਂ ਬੰਦ ਕਰ ਲਈਆਂ, ਅਸਮਾਨ ਵੱਲ ਵੇਖਿਆ, ਚਿਹਰੇ ਦੇ ਹਾਵ ਭਾਵ ਬਦਲ ਗਏ। ਪੂਰੀ ਗਰਜਵੀਂ ਆਵਾਜ਼ ਵਿੱਚ ਆਖਿਆ, ਸੁਲ੍ਹਾ? ਸੁਲ੍ਹਾ ਕਰ ਲਈਏ? ਸੁਲ੍ਹਾ ਕਾਹਦੀ ਕਰ ਲਈਏ? ਸਾਡਾ ਤਾਂ ਕਿਸੇ ਨਾਲ ਕੋਈ ਰੌਲਾ ਹੀ ਨਹੀਂ, ਨਾ ਜ਼ਰ, ਨਾ ਜੋਰੂ, ਨਾ ਜ਼ਮੀਨ, ਸਾਡਾ ਕਿਸੇ ਨਾਲ ਕੋਈ ਰੌਲਾ ਹੀ ਨਹੀਂ। ਜ਼ਾਲਮ ਜ਼ੁਲਮ ਕਰਦਾ ਤੇ ਅਸੀਂ ਜ਼ੁਲਮ ਨੂੰ ਰੋਕਦੇ ਆਂ। ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ, ਉਦੋਂ ਸੁਲ੍ਹਾ ਕਰਨ ਵਾਲੇ ਕਿੱਥੇ ਸੀ? ਛੇਵੇਂ ਪਾਤਸ਼ਾਹ ਨੂੰ ਲੜਾਈ ਸ਼ੁਰੂ ਕਰਨੀ ਪਈ, ਉਦੋਂ ਕਿੱਥੇ ਸੀ? ਨੌਵੇਂ ਪਾਤਸ਼ਾਹ ਨੂੰ ਸ਼ਹੀਦੀ ਦੇਣੀ ਪਈ, ਉਸ ਵੇਲੇ ਕਿੱਥੇ ਸੀ ਸੁਲ੍ਹਾ ਕਰਨ ਵਾਲੇ ਤੇ ਸੁਲ੍ਹਾ ਕਰਾਉਣ ਵਾਲੇ? ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਚਮਕੌਰ ਸਾਹਿਬ, sarhind, ਉਦੋਂ ਕਿੱਥੇ ਸੀ ਸੁਲ੍ਹਾ ਕਰਾਉਣ ਵਾਲੇ? ਇਹ ਉਹ ਸਿੱਖ ਸੀ ਜਿਨ੍ਹਾਂ ਨੇ ਕਿਹਾ ਸਮੇਂ ਦੀ ਹਕੂਮਤ ਨਾਲ ਬਣਾ ਕੇ ਰੱਖਣੀ ਚਾਹੀਦੀ ਆ, ਹਕੂਮਤ ਦੇ ਡਰੋਂ ਸਿੱਖੀ ਨਿਭਾਉਣੀ ਔਖੀ ਹੋਈ ਪਈ ਆ, ਫਿਰ ਅਸੀਂ ਲਿਖ ਕੇ ਦੇ ਦਿੰਨੇ ਆ ਅਸੀਂ ਗੁਰੂ ਦੇ ਸਿੱਖ ਨਹੀਂ। ਗੁਰੂ ਸਾਹਿਬ ਕਹਿਣ ਲੱਗੇ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਜਿਵੇਂ ਕਰਨਾ ਤੁਸੀਂ ਵੇਖਣਾ। ਇਤਿਹਾਸ ਦੇ ਮੁਤਾਬਕ ਪਿੰਡ ਰਾਮੇਆਣੇ ਵਿੱਚ bedawa ਲਿਖਿਆ ਗਿਆ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਇਸ ਬੇਦਾਵੇ ਤੇ ਸਿਰਫ ਚਾਰ ਸਿੱਖਾਂ ਨੇ ਦਸਤਖਤ ਕੀਤੇ, ਨਾ ਕਿ 40 ਸਿੱਖਾਂ ਨੇ। ਤੇ ਉਹ ਚਾਰ ਸਿੱਖ ਸੀ ਦਲਬਾਰਾ ਸਿੰਘ, ਕਰਬਾਰਾ ਸਿੰਘ, ਭਾਗ ਸਿੰਘ ਤੇ ਗੰਡਾ ਸਿੰਘ। ਕਈ ਦਸਤਾਵੇਜ਼ਾਂ ਵਿੱਚ ਲਿਖਿਆ ਕਿ bedawa ਅਨੰਦਪੁਰ ਸਾਹਿਬ ਵਿੱਚ ਲਿਖਿਆ ਗਿਆ, ਪਰ ਅਸਲ ਵਿੱਚ ਇਹ ਪਿੰਡ ਰਾਮੇਆਣੇ ਲਿਖਿਆ ਗਿਆ ਸੀ, ਨਾ ਕਿ ਅਨੰਦਪੁਰ ਵਿੱਚ। ਵੱਡੇ ਵੱਡੇ ਖੋਜੀ ਵਿਦਵਾਨਾਂ ਨੇ ਲਿਖਿਆ, ਗਿਆਨੀ ਸੋਹਣ ਸਿੰਘ ਨੇ, ਪ੍ਰੋਫੈਸਰ ਪਦਮ ਸਿੰਘ ਨੇ, ਪ੍ਰੋਫੈਸਰ ਸਾਹਿਬ ਸਿੰਘ ਨੇ, ਮਕਾਲਫ ਨੇ ਵੀ ਇਹੀ ਲਿਖਿਆ, ਡਾਕਟਰ ਭਾਈ ਵੀਰ ਸਿੰਘ ਨੇ ਤੇ ਨਿਰੰਜਨ ਸਿੰਘ ਸਾਥੀ, ਜਿਨ੍ਹਾਂ ਨੇ ਤੁਰ ਫਿਰ ਕੇ ਇਤਿਹਾਸ ਲਿਖਿਆ, ਉਹਨਾਂ ਨੇ ਵੀ ਰਾਮਿਆਣਾ ਹੀ ਲਿਖਿਆ। ਗੁਰੂ ਸਾਹਿਬ ਨੇ ਬੇਦਾਵੇ ਵਾਲਾ ਕਾਗਜ਼ ਫੜ ਕੇ ਆਪਣੇ ਕਮਰ ਕਸੇ ਵਿੱਚ ਰੱਖ ਲਿਆ। bedawa ਲਿਖਣ ਵਾਲੇ ਸਿੰਘ ਚਲੇ ਗਏ। ਮਹਾਰਾਜ ਨੂੰ ਇਹ ਵੀ ਪਤਾ ਸੀ ਕਿ ਇਹ ਕਿੱਥੇ ਜਾਣਗੇ, ਵਾਪਸ ਆ ਹੀ ਜਾਣਗੇ। ਟਾਂਗੂ ਸਿੰਘ ਨੇ ਆ ਕੇ ਦੱਸਿਆ ਕਿ ਕਈ ਮੀਲ ਦੂਰੋਂ ਧੂੜ ਉੱਡਦੀ ਨਜ਼ਰ ਆਉਂਦੀ ਆ, ਜਿਵੇਂ ਕੋਈ ਫੌਜ ਚੜ੍ਹਾਈ ਕਰਕੇ ਆਉਂਦੀ ਹੋਵੇ। ਟਾਂਗੂ ਸਿੰਘ ਉਸ ਨੂੰ ਆਖਦੇ ਸੀ, ਮਹਾਰਾਜ ਜਿੱਥੇ ਪੜਾਅ ਕਰਦੇ ਸੀ, ਇੱਕ ਸਿੰਘ ਕਿਸੇ ਉੱਚੀ ਥਾਂ ਤੇ ਜਾਂ ਉੱਚੇ ਸੰਘਣੇ ਦਰਖਤ ਤੇ ਚੜ੍ਹ ਕੇ ਆਸੇ-ਪਾਸੇ ਨਿਗਾਹ ਰੱਖਦਾ ਸੀ ਕਿ ਕੋਈ ਦੁਸ਼ਮਣ ਤਾਂ ਨਹੀਂ ਆ ਰਿਹਾ। ਉਸ ਨੂੰ ਟਾਂਗੂ ਸਿੰਘ ਆਖਿਆ ਜਾਂਦਾ ਸੀ। ਜਦੋਂ ਉਹਨੇ ਆ ਕੇ ਖਬਰ ਦਿੱਤੀ ਤਾਂ ਗੁਰੂ ਸਾਹਿਬ ਨੇ ਆਪਣੇ ਸ਼ਸਤਰ ਸੰਭਾਲੇ ਤੇ ਚੱਲਣ ਦੀ ਤਿਆਰੀ ਕਰਨ ਲੱਗੇ। ਤਾਂ ਮਾਲਵੇ ਦੀ ਸੰਗਤ, ਜਿਹੜੀ ਬਾਬਾ ਦਾਨ ਸਿੰਘ ਦੀ ਅਗਵਾਈ ਵਿੱਚ ਗੁਰੂ ਸਾਹਿਬ ਨੂੰ ਮਿਲਣ ਆਈ ਸੀ, ਗੁਰੂ ਸਾਹਿਬ ਦੇ ਨਾਲ ਹੀ ਚੱਲ ਪਈ। ਦੂਜੇ ਪਾਸੇ ਜੋ ਸਿੱਖ bedawa ਲਿਖ ਕੇ ਗਏ ਸੀ, ਦਸਤਖਤ ਤਾਂ ਚਾਰਾਂ ਨੇ ਕੀਤੇ ਸੀ। ਬਾਕੀ 36 ਸਿੱਖ ਭਾਗ ਸਿੰਘ ਨੂੰ ਕਹਿਣ ਲੱਗੇ ਕਿ ਤੂੰ ਚੌਧਰੀ ਬਣ ਕੇ ਗੁਰੂ ਸਾਹਿਬ ਨੂੰ ਮੱਤਾਂ ਦੇਣ ਲੱਗ ਗਿਆ, ਆਪਾਂ ਆਹ ਕੁਝ ਕਰਨ ਥੋੜ੍ਹੀ ਆਏ ਸੀ, ਆਪਾਂ ਤਾਂ ਗੁਰੂ ਸਾਹਿਬ ਦੀ ਸੰਗਤ ਕਰਨ ਆਏ ਸੀ। ਉਧਰ ਗੁਰੂ ਸਾਹਿਬ ਰਾਮਿਆਣੇ ਤੋਂ ਚੱਲਦੇ ਆ ਪਿੰਡ ਮੱਲਣ, ਗੂੜ੍ਹੀ ਸੰਗਰ, ਕੌਣੀ, ਭੁੱਲਰ ਤੇ ਫੇਰ ਪਹੁੰਚਦੇ ਆ ਖਦਰਾਣੇ ਦੀ ਢਾਬ ਤੇ। ਖਦਰਾਣੇ ਦੀ ਢਾਬ ਤੋਂ ਪੱਛਮ ਵੱਲ ਇੱਕ ਟਿੱਬੀ ਤੇ ਗੁਰੂ ਸਾਹਿਬ ਨੇ ਮੋਰਚਾ ਲਾ ਲਿਆ, ਜਿੱਥੇ ਗੁਰਦੁਆਰਾ ਟਿੱਬੀ ਸਾਹਿਬ ਬਣਿਆ ਹੋਇਆ। ਖਦਰਾਣੇ ਦੀ ਢਾਬ ਕੀ ਸੀ? ਅਸਲ ਵਿੱਚ ਉਸ ਵੇਲੇ ਇਸ ਇਲਾਕੇ ਵਿੱਚ ਪਾਣੀ ਦੀ ਬਹੁਤ ਕਿੱਲਤ ਸੀ। ਫਿਰੋਜ਼ਪੁਰ ਤੋਂ ਤਿੰਨ ਭਰਾ ਭਾਈ ਖਦਰਾਣਾ, ਭਾਈ ਰੁਪਾਣਾ ਤੇ ਭਾਈ ਧੰਗਾਣਾ ਇੱਥੇ ਆ ਕੇ ਥੋੜ੍ਹੀ ਥੋੜ੍ਹੀ ਦੂਰ ਤੇ ਤਿੰਨ ਢਾਬਾਂ ਬਣਾਉਂਦੇ ਆ, ਛੱਪੜ ਜਾਂ ਟੋਭਾ ਪੱਟਦੇ ਆ ਤਾਂ ਕਿ ਮੀਂਹ ਦਾ ਪਾਣੀ ਇਕੱਠਾ ਕੀਤਾ ਜਾਵੇ। ਸਮਾਂ ਪਾ ਕੇ ਭਾਈ ਰੁਪਾਣੇ ਦੀ ਢਾਬ ਤੇ ਪਿੰਡ ਰੁਪਾਣਾ ਵਸ ਗਿਆ ਤੇ ਭਾਈ ਧੰਗਾਣੇ ਦੀ ਢਾਬ ਤੇ ਪਿੰਡ ਧੰਗਾਣਾ ਵਸ ਗਿਆ ਤੇ ਖਦਰਾਣੇ ਦੀ ਢਾਬ ਤੇ sri muktsar sahib ਵਸ ਗਿਆ। ਜੋ ਸਿੱਖ bedawa ਲਿਖ ਕੇ ਗਏ ਸੀ, ਜ਼ਿਆਦਾ ਦੂਰ ਨਹੀਂ ਗਏ। ਉਹਨਾਂ ਨੂੰ ਫਿਰ ਮਾਤਾ ਭਾਗ ਕੌਰ ਆਖਦੇ ਆ, ਤੁਸੀਂ bedawa ਲਿਖ ਕੇ ਗੁਰੂ ਸਾਹਿਬ ਨੂੰ ਦੇ ਆਏ, ਗੁਰੂ ਸਾਹਿਬ ਤੋਂ ਬੇਮੁਖ ਹੋ ਗਏ, ਤੁਹਾਨੂੰ ਦੋ ਜਹਾਨੀ ਢੋਈ ਨਹੀਂ ਮਿਲਣੀ। ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਉਹਨਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ, ਤੁਸੀਂ ਉਹਨਾਂ ਤੋਂ ਸਿਆਣੇ ਹੋ ਗਏ। ਮਾਤਾ ਭਾਗ ਕੌਰ ਨੇ ਜਦੋਂ ਇੰਨੀਆਂ ਸੁਣਾਈਆਂ ਤਾਂ ਉਹਨਾਂ ਸਿੱਖਾਂ ਦੀ ਵੀ ਜ਼ਮੀਰ ਜਾਗ ਪਈ, ਅੱਧ ਚੋਂ ਹੀ ਵਾਪਸ ਆ ਗਏ। ਸਾਰੇ ਸਿੱਖਾਂ ਨੇ ਸਲਾਹ ਕੀਤੀ ਕਿ ਸਾਡੇ ਕੋਲੋਂ ਗਲਤੀ ਹੋਈ ਆ, ਆਪਾਂ wazir khan ਦੀ ਫੌਜ ਨੂੰ ਸਭ ਤੋਂ ਪਹਿਲਾਂ ਰੋਕਾਂਗੇ। ਜੋ bedawa ਅਸੀਂ ਲਿਖ ਕੇ ਆਏ ਆਂ, ਉਹ ਹੁਣ ਆਪਣੇ ਖੂਨ ਨਾਲ ਧੋਵਾਂਗੇ। ਉਹਨਾਂ ਨੇ ਖਦਰਾਣੇ ਦੀ ਢਾਬ ਤੋਂ ਪੂਰਬ ਵੱਲ ਮੋਰਚਾ ਲਾ ਲਿਆ। ਜਦੋਂ wazir khan ਦੀਆਂ ਫੌਜਾਂ ਨੇੜੇ ਆਈਆਂ ਤਾਂ ਸਿੰਘਾਂ ਨੇ ਝਾੜੀਆਂ ਕਰੀਰਾਂ ਚੋਂ ਨਿਕਲ ਕੇ ਇੱਕਦਮ ਜੈਕਾਰੇ ਛੱਡ ਦਿੱਤੇ। ਇਤਿਹਾਸ ਦੱਸਦਾ ਕਿ wazir khan ਦੀਆਂ ਫੌਜਾਂ ਨੂੰ ਕੁਝ ਟਾਈਮ ਤਾਂ ਸਮਝ ਹੀ ਨਹੀਂ ਆਈ ਕਿ ਇਹ ਹੋ ਕੀ ਰਿਹਾ। 40 ਸਿੰਘਾਂ ਨੂੰ ਲੜਦੇ ਵੇਖ ਕੇ ਬਾਬਾ ਦਾਨ ਸਿੰਘ ਦੀ ਫੌਜ ਵੀ ਆ ਗਈ। ਇੱਥੇ ਬਹੁਤ ਜ਼ਬਰਦਸਤ ਲੜਾਈ ਹੁੰਦੀ ਆ।
wazir khan ਆਉਂਦਿਆਂ ਹੋਇਆਂ ਕੋਟਕਪੂਰੇ ਤੋਂ ਕਪੂਰੇ ਬਰਾੜ ਨੂੰ ਗ੍ਰਿਫਤਾਰ ਕਰਕੇ ਲਿਆਇਆ ਸੀ, ਰਸਤਾ ਦੱਸਣ ਵਾਸਤੇ ਕਿ ਸਾਨੂੰ ਰਸਤੇ ਦਾ ਨਹੀਂ ਪਤਾ। ਬਾਅਦ ਵਿੱਚ ਇਹ ਅੰਮ੍ਰਿਤ ਛਕ ਕੇ ਕਪੂਰ ਸਿੰਘ ਬਰਾੜ ਬਣ ਗਿਆ। ਫਰੀਦਕੋਟ ਦੇ ਰਾਜੇ ਵੀ ਇਹਨਾਂ ਦੇ ਪਰਿਵਾਰ ਚੋਂ ਹੀ ਸੀ। ਜੰਗ ਦੇ ਮੈਦਾਨ ਵਿੱਚ wazir khan ਕਪੂਰੇ ਨੂੰ ਪੁੱਛਦਾ ਕਿ ਇੱਥੇ ਪਾਣੀ ਕਿੱਥੇ ਮਿਲੂਗਾ? ਤਾਂ ਕਪੂਰੇ ਨੇ ਜਵਾਬ ਦਿੱਤਾ, ਇੱਥੇ ਪਾਣੀ ਨੇੜੇ ਤੇੜੇ ਹੈ ਹੀ ਨਹੀਂ, ਇੱਕੋ ਹੀ ਢਾਬ ਆ ਖਿਦਰਾਣੇ ਦੀ ਜਿੱਥੇ ਪਾਣੀ ਮਿਲ ਸਕਦਾ, ਤੇ ਉੱਥੇ ਵੀ ਸਿੰਘਾਂ ਦਾ ਕਬਜ਼ਾ। ਸਿੰਘ ਉੱਥੇ ਮੋਰਚੇ ਲਾਈ ਬੈਠੇ ਆ। ਇਸ ਤੋਂ ਬਿਨਾਂ 30-30 ਮੀਲ ਤੱਕ ਕਿਤੇ ਪਾਣੀ ਮਿਲ ਹੀ ਨਹੀਂ ਸਕਦਾ, ਜਦੋਂ ਕਿ ਢਾਬਾਂ ਹੋਰ ਵੀ ਸੀ, ਰੁਪਾਣੇ ਦੀ ਢਾਬ ਤੇ ਧੰਗਾਣੇ ਦੀ ਢਾਬ। ਕਪੂਰੇ ਨੇ ਭਾਵੇਂ ਆਪਣਾ ਕਿਲ੍ਹਾ ਨਹੀਂ ਦਿੱਤਾ ਸੀ, ਪਰ ਅੰਦਰੋਂ ਗੁਰੂ ਸਾਹਿਬ ਨਾਲ ਨਿਭਾ ਰਿਹਾ ਸੀ। ਖਿਦਰਾਣੇ ਦੀ ਜੰਗ ਕਈ ਘੰਟੇ ਚੱਲੀ, ਬਹੁਤ ਵੱਢ ਟੁੱਕ ਹੋਈ। ਮਾਤਾ ਭਾਗ ਕੌਰ ਵੀ ਬਹੁਤ ਦਲੇਰੀ ਨਾਲ ਲੜੀ। ਹੁਣ wazir khan ਦੀ ਵੀ ਕਾਫੀ ਫੌਜ ਮਾਰੀ ਜਾ ਚੁੱਕੀ ਸੀ। ਜੋ ਸਿਪਾਹੀ ਜ਼ਖਮੀ ਹੋਏ, ਉਹ ਪਾਣੀ ਤੋਂ ਬਿਨਾਂ ਦਮ ਤੋੜ ਰਹੇ ਸੀ। wazir khan ਨੂੰ ਲੜਨਾ ਔਖਾ ਹੋ ਗਿਆ ਤੇ ਉਹਨੇ ਆਪਣੀ ਫੌਜ ਵਾਪਸ ਮੋੜ ਲਈ, ਜੰਗ ਦਾ ਮੈਦਾਨ ਛੱਡ ਕੇ ਭੱਜ ਨਿਕਲਿਆ। ਕਿਸੇ ਇਤਿਹਾਸਕਾਰ ਨੇ ਤਾਂ ਇਹ ਵੀ ਲਿਖਿਆ ਕਿ wazir khan ਆਪਣੇ ਮਰੇ ਹੋਏ ਸਿਪਾਹੀਆਂ ਨੂੰ ਜੰਗ ਦੇ ਮੈਦਾਨ ਵਿੱਚ ਛੱਡ ਕੇ ਹੀ ਚਲਾ ਗਿਆ ਤੇ ਮੈਦਾਨ ਖਾਲਸੇ ਦੇ ਹੱਥ ਰਿਹਾ। ਹੁਣ ਗੁਰੂ ਸਾਹਿਬ ਟਿੱਬੀ ਵਾਲੇ ਮੋਰਚੇ ਤੋਂ ਥੱਲੇ ਆਉਂਦੇ ਆ। ਜੋ ਸਿੰਘ bedawa ਲਿਖ ਕੇ ਗਏ ਸੀ ਤੇ ਵਾਪਸ ਆ ਕੇ ਲੜੇ, ਉਹ ਤਕਰੀਬਨ ਸਾਰੇ ਹੀ ਸ਼ਹੀਦ ਹੋ ਗਏ। ਕੁਝ ਸਿੰਘ ਸਹਿਕ ਰਹੇ ਸੀ। ਗੁਰੂ ਸਾਹਿਬ ਲਹੂ ਲੁਹਾਨ ਹੋਏ ਸਿੰਘਾਂ ਦੇ ਮੂੰਹ ਆਪਣੇ ਹਜੂਰੇ ਨਾਲ ਸਾਫ਼ ਕਰਦੇ ਆ ਤੇ ਸ਼ਹੀਦ ਹੋਏ ਸਿੰਘਾਂ ਦਾ ਮਾਨ ਸਨਮਾਨ ਕਰ ਰਹੇ ਆ ਕਿ ਆਹ ਸਿੰਘ ਮੇਰਾ 5000, ਆਹ 10,000, ਆਹ 20,000, ਆਹ 50,000। ਜਿਵੇਂ ਜਿਵੇਂ ਕੋਈ ਸਿੰਘ ਖਿਦਰਾਣੇ ਦੀ ਢਾਬ ਤੋਂ ਅੱਗੇ ਹੋ ਹੋ ਕੇ ਲੜਿਆ, ਸ਼ਹੀਦ ਹੋਏ ਸਿੰਘਾਂ ਦੇ ਮੂੰਹ ਤੋਂ ਖੂਨ ਸਾਫ਼ ਕਰਦੇ ਕਰਦੇ ਜਦੋਂ ਇੱਕ ਸਿੰਘ ਦਾ ਮੂੰਹ ਸਾਫ਼ ਕਰਨ ਲੱਗੇ ਤਾਂ ਉਸ ਸਿੰਘ ਦੇ ਸਰੀਰ ਵਿੱਚ ਕੁਝ ਹਰਕਤ ਹੁੰਦੀ ਆ, ਤਾਂ ਗੁਰੂ ਸਾਹਿਬ ਨੂੰ ਲੱਗਿਆ ਕਿ ਇਹਦੇ ਅਜੇ ਸਾਹ ਚੱਲ ਰਹੇ ਆ, ਇਹ ਮੈਨੂੰ ਭਾਈ ਮਹਾਂ ਸਿੰਘ ਲੱਗਦਾ। ਤੇ ਗੁਰੂ ਸਾਹਿਬ ਨੇ ਕਿਹਾ, ਸਿੰਘੋ ਪਾਣੀ ਲੈ ਕੇ ਆਓ। ਇੱਕ ਸਿੰਘ ਨੇ ਪਾਣੀ ਲਿਆਂਦਾ ਤਾਂ ਗੁਰੂ ਸਾਹਿਬ ਨੇ ਪਾਣੀ ਭਾਈ ਮਹਾਂ ਸਿੰਘ ਦੇ ਮੂੰਹ ਵਿੱਚ ਪਾਇਆ ਤਾਂ ਭਾਈ ਮਹਾਂ ਸਿੰਘ ਨੂੰ ਕੁਝ ਹੋਸ਼ ਆਈ। ਤਾਂ ਗੁਰੂ ਸਾਹਿਬ ਨੇ ਕਿਹਾ, ਤੁਹਾਡੀ ਕੁਰਬਾਨੀ ਤੋਂ ਮੈਂ ਬਹੁਤ ਖੁਸ਼ ਹਾਂ। ਭਾਈ ਮਹਾਂ ਸਿੰਘ, ਜੇ ਕੋਈ ਮੰਗ ਹੋਵੇ ਤਾਂ ਦੱਸੋ। ਮਹਾਰਾਜ, ਖੰਡਾ ਫੜਨ ਵਾਲੇ ਹੱਥਾਂ ਨਾਲ, ਕਾਲੀ ਕਲਮ ਦੇ ਕਾਲੇ ਮੂੰਹ ਨਾਲ ਮੇਰੇ ਸਾਥੀਆਂ ਨੇ ਜੋ ਬੇਦਾਵੇ ਵਾਲੇ ਕਾਗਜ਼ ਤੇ ਆਪਣੇ ਦਸਤਖਤ ਕੀਤੇ ਆ, ਉਹ bedawa ਪਾੜ ਦਿਓ। ਭਾਵੇਂ ਬੇਦਾਵੇ ਤੇ ਭਾਈ ਮਹਾਂ ਸਿੰਘ ਦੇ ਦਸਤਖਤ ਹੈ ਨਹੀਂ ਸੀ। ਭਾਈ ਮਹਾਂ ਸਿੰਘ ਬੋਲਦੇ ਆ ਕਿ ਬੇਦਾਵੇ ਵਾਲੇ ਕਾਗਜ਼ ਦੇ ਇੰਨੇ ਬਰੀਕ ਟੁਕੜੇ ਕਰੋ ਕਿ ਕੋਈ ਜੋੜ ਕੇ ਵੀ ਨਾ ਪੜ੍ਹ ਸਕੇ। ਅਸੀਂ ਤੁਹਾਡੇ ਨਾਲ ਆਪਣੀ ਪ੍ਰੀਤ ਤੋੜਨੀ ਚਾਹੁੰਦੇ ਸੀ ਤੇ ਮਹਾਰਾਜ, ਤੁਸੀਂ ਇਹ bedawa ਪਾੜ ਕੇ ਸਾਡੀ ਟੁੱਟੀ ਪ੍ਰੀਤ ਦੁਬਾਰਾ ਗੰਢ ਲਓ। ਗੁਰੂ ਸਾਹਿਬ ਨੇ ਆਖਿਆ ਕਿ ਭਾਈ ਮਹਾਂ ਸਿੰਘ, ਇਹ bedawa ਤਾਂ ਹੈ ਹੀ ਇੱਕ ਪਾਸੜ। ਇਹ bedawa ਤਾਂ ਤੁਸੀਂ ਲਿਖਿਆ ਸੀ, ਅਸੀਂ ਤਾਂ ਨਹੀਂ ਕਿਹਾ ਸੀ ਕਿ ਤੁਸੀਂ ਸਾਡੇ ਸਿੱਖ ਨਹੀਂ।
ਇਹ bedawa ਤਾਂ ਹੁੰਦਾ ਜੇ ਅਸੀਂ ਆਖਦੇ ਕਿ ਸਾਡਾ ਤੁਹਾਡੇ ਤੇ ਕੋਈ ਦਾਅਵਾ ਨਹੀਂ। ਗੁਰੂ ਸਾਹਿਬ ਨੇ ਬੇਦਾਵੇ ਵਾਲਾ ਕਾਗਜ਼ ਕਮਰ ਕਸੇ ਵਿੱਚੋਂ ਕੱਢਿਆ, ਇੰਨੇ ਬਰੀਕ ਟੁਕੜੇ ਕੀਤੇ ਤੇ ਹਵਾ ਵਿੱਚ ਉਡਾ ਦਿੱਤੇ। ਇੰਨੇ ਨੂੰ ਭਾਈ ਮਹਾਂ ਸਿੰਘ ਸ਼ਹੀਦ ਹੋ ਗਏ। ਮਾਤਾ ਭਾਗ ਕੌਰ ਵੀ ਬਹੁਤ ਜ਼ਖਮੀ ਹੋ ਗਏ, ਪਰ ਉਹਨਾਂ ਦੇ ਜ਼ਖਮ ਠੀਕ ਹੋ ਗਏ ਤੇ ਹਜੂਰ ਸਾਹਿਬ ਤੱਕ ਗੁਰੂ ਸਾਹਿਬ ਦੇ ਨਾਲ ਰਹੇ। ਭਾਈ ਦਾਨ ਸਿੰਘ ਦਾ ਭਾਣਜਾ ਪਿੰਡ ਭਾਗੀ ਵਾਂਦਰ ਤੋਂ, ਉਹ ਵੀ ਇਸ ਜੰਗ ਵਿੱਚ ਸ਼ਹੀਦ ਹੋ ਗਿਆ। ਗੁਰੂ ਸਾਹਿਬ ਨੇ ਸ਼ਹੀਦ ਹੋਏ ਸਿੰਘਾਂ ਦੇ ਆਪਣੇ ਹੱਥੀਂ ਸੰਸਕਾਰ ਕੀਤੇ ਤੇ ਸਾਰੇ ਸਿੰਘਾਂ ਦਾ ਅੰਗੀਠਾ ਸਾਹਿਬ ਇੱਥੇ ਹੀ ਦਬਾ ਦਿੱਤਾ। ਬਾਅਦ ਵਿੱਚ ਸ਼ਹੀਦ ਸਿੰਘਾਂ ਦੇ ਘਰ ਵੀ ਗੁਰੂ ਸਾਹਿਬ ਜਾ ਕੇ ਆਏ। ਕਾਫੀ ਸਮਾਂ ਗੁਰੂ ਸਾਹਿਬ ਇਸ ਇਲਾਕੇ ਵਿੱਚ ਵਿਚਰਦੇ ਰਹੇ। ਬਾਅਦ ਵਿੱਚ ਖਿਦਰਾਣੇ ਦਾ ਨਾਮ sri muktsar sahib ਪੈ ਗਿਆ। ਜਿੱਥੇ ਜਿੱਥੇ ਗੁਰੂ ਸਾਹਿਬ ਨੇ bedawa ਪਾੜਿਆ ਸੀ, ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਬਣਿਆ। ਜਿੱਥੇ 40 ਸਿੰਘਾਂ ਦਾ ਅੰਗੀਠਾ ਦੱਬਿਆ, ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ। ਇਹਨਾਂ 40 ਸਿੰਘਾਂ ਨੂੰ 40 ਮੁਕਤੇ ਵੀ ਕਿਹਾ ਜਾਂਦਾ ਤੇ ਇਹਨਾਂ 40 ਮੁਕਤਿਆਂ ਕਰਕੇ ਹੀ ਖਿਦਰਾਣੇ ਦਾ ਨਾਮ sri muktsar sahib ਪੈ ਗਿਆ। ਦੋਸਤੋ, ਇਸ ਤਰ੍ਹਾਂ ਦੀਆਂ ਸ਼ਖਸੀਅਤਾਂ, ਗੁਰੂ ਸਾਹਿਬਾਨਾਂ ਦੀ ਸ਼ਾਨ ਵਿੱਚ ਬੋਲਦਿਆਂ ਜੇ ਕੋਈ ਲਫ਼ਜ਼ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਤਾਂ ਸਾਰੀ ਸੰਗਤ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਹੋਰ ਲੈ ਕੇ।